ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਐਂਡ ਤੱਕ ਜ਼ਰੂਰ ਵੀਡੀਓ ਦੇਖਣੀ ਹੈ ਜੀ, ਬਿਲਕੁਲ ਵੀ ਵੀਡੀਓ ਛੱਡਣੀ ਨਹੀਂ ਹੈਗੀ, ਰੋਜ਼ ਰੋਜ਼ ਵੀਡੀਓ ਦੇਖਣੀ ਹੈ ਜੀ। ਅੱਜ ਵਾਲਾ ਸੂਟ ਦੇਖੋ ਜੀ, ਬੁਟੀਕ ਸਟਾਈਲ ਸੂਟ ਹੈ, ਬਹੁਤ ਹੀ ਪਿਆਰਾ ਗੋਲਡਨ ਜਿਹੇ ਸ਼ੇਡ ਦਾ, ਮਜੈਂਟਾ ਕਲਰ ਦਾ ਨਾਲ ਦੁਪੱਟਾ ਹੈ ਤੇ ਮਜੈਂਟਾ ਕਲਰ ਦੀ ਉਹ ਨਾਲ ਬਾਟਮ ਲਗਾਈ ਪਈ ਹੈ। ਬੁਟੀਕ ਸਟਾਈਲ ਪੀਸ ਹੈ ਜੀ, ਫਾਈਨ ਕੁਆਲਿਟੀ ਆ, ਬਹੁਤ ਹੀ ਪਿਆਰੀ ਕ੍ਰਸ਼ ਟਿਸ਼ੂ ਫੈਬਰਿਕ ਹੈ, ਹੈਵੀ ਨੈਕ ਬਣਿਆ ਹੋਇਆ ਜੀ। 3290 ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸਰਾਰਾ ਸੂਟ ਹੈ ਜੀ, ਠੀਕ ਹੈ। ਇਹਦਾ ਤੁਸੀਂ ਸਰਾਰਾ ਗਰਾਰਾ ਜੋ ਮਰਜ਼ੀ ਬਣਾ ਸਕਦੇ ਆ, ਬਾਟਮ ਵੀ ਬਣਾ ਸਕਦੇ ਆ। ਐਨ ਖੁੱਲ੍ਹਾ ਡੁੱਲ੍ਹਾ ਕੱਪੜਾ ਦਿੱਤਾ ਹੋਇਆ ਨਾਲ ਜੀ, ਨੈਚੁਰਲ ਕਰੇਪ ਫੈਬਰਿਕ ਹੈ ਜੀ। ਵਰਕ ਚੈੱਕ ਕਰੋ, ਪੂਰਾ ਹੈਵੀ ਸਰਾਰਾ, ਗਰਾਰਾ, ਲਹਿੰਗਾ ਜੋ ਮਰਜ਼ੀ ਬਣਾਓ ਜੀ। ਸ਼ਰਟ ਬਿਲਕੁਲ ਲਾਈਟ weight ਰੱਖੀ ਵੀ ਆ, ਹੈਵੀ ਰੱਖਿਆ ਵਾ ਬਾਟਮ ਦਾ ਕੱਪੜਾ, ਬਾਟਮ ਵੀ ਬਣਾ ਸਕਦੇ ਆ, ਦੁਪੱਟੇ ਤੇ ਵੀ ਵਰਕ ਮਿਲੂਗਾ ਜੀ। ਪ੍ਰਾਈਸ ਹੈਗਾ ਇਹ 2695। ਦੇਖੋ ਜੀ ਕਿੰਨਾ ਪਿਆਰਾ ਕਲਰ ਹੈ, ਡਾਰਕ ਜਿਹਾ ਕਲਰ, ਜਾਮਣੀ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਨੈਕ ਕਰਿਆ ਹੋਇਆ ਜੀ। ਬਾਟਮ ਪੂਰੀ ਹੈਵੀ ਮਿਲੂਗੀ ਤੁਹਾਨੂੰ, ਬਹੁਤ ਹੀ ਪਿਆਰੀ। ਸਲੀਵਸ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟੇ ਨੂੰ ਬਹੁਤ ਹੀ ਪਿਆਰਾ, ਜੋ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ, ਉਹ ਵਾਲਾ ਲੈਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਵੀ ਹੈ, ਕਿਉਂਕਿ ਦੁਪੱਟਾ ਇਹਦੇ ਨਾਲ ਲਾਈਟ weight ਹੀ ਸੋਹਣਾ ਲੱਗਣਾ ਸੀਗਾ। ਸੂਟ ਦਾ ਪ੍ਰਾਈਜ਼ ਹੈਗਾ 3250। 3250 ਵਿੱਚ ਅਸੀਂ ਤੁਹਾਨੂੰ ਬਹੁਤ ਹੀ ਪਿਆਰਾ ਸੂਟ ਦੇ ਰਹੇ ਹਾਂ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਗ੍ਰੀਨ ਸ਼ੇਡ ਹੈ ਜੀ। ਇਹਦੀ ਤੁਸੀਂ ਜਿਵੇਂ ਅੱਜ ਕੱਲ੍ਹ ਸ਼ੋਰਟ ਸ਼ਰਟ ਰੱਖ ਕੇ ਨਾਲ ਲਹਿੰਗਾ ਬਣਾਇਆ ਜਾਂਦਾ, ਸਕਰਟ ਬਣਾਈ ਜਾਂਦੀ ਹੈ, ਉਹ ਵੀ ਬਣਾ ਸਕਦੇ ਹਾਂ, ਬਾਟਮ ਵੀ ਬਣਾ ਸਕਦੇ ਹਾਂ, ਜੋ ਤੁਹਾਡਾ ਮਨ ਕਰੇ ਸਰਾਰਾ ਗਰਾਰਾ ਬਣਾ ਸਕਦੇ ਹਾਂ। ਦੁਪੱਟੇ ਤੇ ਵੀ ਤੁਹਾਨੂੰ ਬਹੁਤ ਹੀ ਪਿਆਰਾ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 2595। ਕਲਰ ਆਪਸ਼ਨ ਦੋ ਆ ਜੀ ਇਹਦੇ ਵਿੱਚ, ਚੈੱਕ ਕਰੋ ਜੀ। ਅਗਲਾ ਕਲਰ ਬਹੁਤ ਹੀ ਪਿਆਰਾ ਲਾਈਟ ਜਿਹਾ, ਕਈ ਮੇਰੀਆਂ ਭੈਣਾਂ ਨੂੰ ਲਾਈਟ ਕਲਰ ਜ਼ਿਆਦਾ ਸੋਹਣੇ ਲੱਗਦੇ ਆ, ਉਹ ਇਹ ਸੂਟ ਬਾਏ ਕਰ ਸਕਦੀ ਹੈ ਜੀ। 2595 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬੋਟਲ ਗ੍ਰੀਨ ਕਲਰ ਦਾ ਸੂਟ ਹੈ ਜੀ। ਬੋਟਲ ਗ੍ਰੀਨ ਕਲਰ ਦਾ ਸੂਟ ਦਾ ਪ੍ਰਾਈਜ਼ ਤੇ ਕਲਰ ਬਹੁਤ ਹੀ ਪਿਆਰਾ ਏ। ਪ੍ਰਾਈਜ਼ ਮੈਂ ਪਿਆਰਾ ਤਾਂ ਕਹਿ ਰਹੀ ਹਾਂ ਕਿ ਬਹੁਤ ਘੱਟ ਪਿਆਰਾ। ਸਾਰਾ ਸੂਟ ਤੁਹਾਨੂੰ ਹੈਂਡ ਵਰਕ ਮਿਲੂਗਾ, ਘੇਰੇ ਤੇ ਵੀ ਤੁਹਾਨੂੰ ਵਰਕ ਮਿਲੂਗਾ, ਨੈਕ ਤੇ ਵੀ ਹੈਵੀ ਵਰਕ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 3690। 3690 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਵਿਦ ਸ਼ਿਪਿੰਗ ਸੂਟ ਮਿਲੂਗਾ ਜੀ, ਕਿਤੇ ਜਾਣ ਦੀ ਲੋੜ ਨਹੀਂ। ਸੂਟ ਦੀ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਔਰੇਂਜ ਕਲਰ ਦਾ ਬਹੁਤ ਹੀ ਪਿਆਰਾ ਸੂਟ ਹੈ ਜੀ, ਹੈਵੀ ਨੈਕ ਬਣਿਆ ਹੋਇਆ, ਸਲੀਵਸ ਵੀ ਪੂਰੀ ਹੈਵੀ ਆ, ਬਾਟਮ ਤੇ ਵੀ ਪੂਰਾ ਹੈਵੀ ਵਰਕ ਹੋਇਆ ਵਾ। ਦੁਪੱਟੇ ਨੂੰ ਗੋਟਾ ਪੱਟੀ ਲਗਾ ਕੇ, ਜੋ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਹੈ, ਦੁਪੱਟੇ ਨੂੰ ਲੈਸ ਲਾ ਕੇ ਸੂਟ ਨੂੰ ਫਿਨਿਸ਼ ਕਰਿਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3590।
3590 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਸੂਟ ਮਿਲੂਗਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਆ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਆ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਪੀਚ ਜਿਹਾ ਕਲਰ ਹੈ। ਪੀਚ ਨਾਲ ਮਹਿਰੂਨ ਕਲਰ ਦਾ ਦੁਪੱਟਾ ਰੱਖਿਆ ਗਿਆ ਜੀ। ਸੂਟ ਦਾ ਪ੍ਰਾਈਸ ਹੈਗਾ ਜੀ 3195। ਪਹਿਲਾਂ ਤਾਂ ਤੁਸੀਂ ਸੂਟ ਦਾ ਵਰਕ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਦਾ ਵਰਕ ਹੈ ਜੀ। ਪੂਰਾ ਤੁਹਾਨੂੰ ਹੈਂਡ ਵਰਕ ਮਿਲੂਗਾ ਜੀ। ਡਾਇਮੰਡ ਟਿਸ਼ੂ ਦਾ ਫੈਬਰਿਕ ਹੈ ਸੂਟ ਦਾ ਜੀ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ, ਪੂਰਾ ਖੁੱਲਾ ਡੁੱਲਾ 2.5 ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। 3150 ਸੂਟ ਦਾ ਪ੍ਰਾਈਜ਼ ਹੈ ਜੀ, 3150। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ। ਕਰੀਮ ਨਾਲ ਔਰੇਂਜ ਦਾ ਕੰਟਰਾਸਟ ਕਰਿਆ ਵਾ, ਬਹੁਤ ਹੀ ਔਰੇਂਜ ਨਹੀਂ ਕਹਿ ਸਕਦੇ ਜੀ ਇਹਨੂੰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। 3 ਮੀਟਰ ਦੀ ਤੁਹਾਨੂੰ ਫੈਬਰਿਕ ਮਿਲੂਗਾ ਜੀ ਬਾਟਮ ਦਾ, 3 ਮੀਟਰ ਦਾ ਜੀ। ਬਹੁਤ ਹੀ ਪਿਆਰਾ, ਇਹਦਾ ਤੁਸੀਂ ਫਰਾਕ ਸੂਟ ਬਣਾਇਓ ਜੀ। ਜਿਵੇਂ ਨੈਕ ਤੇ ਵੀ ਵਰਕ ਹੈ ਸੂਟ 'ਚ, ਸਾਰੇ ਸਾਰੇ ਕੱਪੜੇ 'ਚ ਤੁਹਾਨੂੰ ਕਲੀਆਂ ਵਾਂਗੂ ਮਿਲੂਗਾ। ਇਹਦਾ ਤੁਸੀਂ ਫਰਾਕ ਸੂਟ ਬਣਾਇਓ। 2950 ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਡਾਇਮੰਡ ਟਿਸ਼ੂ ਹੈਂਡ ਵਰਕ ਦਾ ਸੂਟ ਹੈ ਜੀ। ਬਾਟਮ ਤੇ ਵੀ ਵਰਕ ਹੋਇਆ ਵਾ ਜੀ। ਬਾਟਮ ਮਿਲੂਗੀ ਜੀ ਤੁਹਾਨੂੰ, ਇਹ ਪਿਓਰ ਡਾਇਮੰਡ ਟਿਸ਼ੂ ਦੀ ਸ਼ਰਟ ਹੈ ਜੀ ਤੇ ਖੀਨ ਖਾਬ ਪਿਓਰ ਬਨਾਰਸੀ ਬਾਟਮ ਲਾਈ ਵੀ ਹੈ ਜੀ ਨਾਲ, ਤੇ ਦੁਪੱਟਾ ਨਾਲ ਚਨੂਨ ਦਾ, ਗੋਟੇ ਨਾਲ ਫਿਨਿਸ਼ਿੰਗ ਦਿੱਤੀ ਵੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 3750, 3750 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਟੈਬੀ ਸਿਲਕ ਦਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਇਹ ਬਹੁਤ ਪਿਆਰਾ ਹੈ ਜੀ। ਗੋਟਾ ਪੱਟੀ ਦਾ ਵਰਕ ਹੋਇਆ ਹੋਇਆ ਜੀ ਉੱਪਰ, ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ ਜੀ। ਹੈਵੀ ਚਾਕ ਤੱਕ ਤੁਹਾਨੂੰ ਵਰਕ ਮਿਲੂਗਾ ਜੀ, ਚਾਕ ਤੱਕ। ਬਾਟਮ ਤੇ ਵੀ ਵਰਕ ਮਿਲੂਗਾ। ਵਿਸਕੋਸ ਔਰਗੈਂਜਾ ਦਾ ਨਾਲ ਦੁਪੱਟਾ। ਸੂਟ ਦਾ ਪ੍ਰਾਈਜ਼ 2195। ਬਹੁਤ ਹੀ ਪਿਆਰਾ ਸੀ ਗ੍ਰੀਨ ਜਿਹਾ, ਜਿਹਦੇ ਤੇ ਬਹੁਤ ਪਿਆਰੇ ਪੀਕੌਕ ਬਣੇ ਵੇ ਆ। ਚੈੱਕ ਕਰੋ ਜੀ, ਪੀਕੌਕ ਬਹੁਤ ਹੀ ਪਿਆਰੇ। ਔਰ ਤੁਹਾਨੂੰ ਕੁਆਲਿਟੀ ਵਾਈਜ਼ ਕੱਪੜਾ ਪਿਓਰ ਕਰੇਬ ਮਿਲੂਗਾ ਜੀ। ਹੈਂਡ ਵਰਕ ਹੋਇਆ ਵਾ। 5 ਮੀਟਰ ਬਨਾਰਸੀ ਬਾਟਮ ਦਾ ਕੱਪੜਾ ਮਿਲੂਗਾ ਜੀ ਤੁਹਾਨੂੰ 5 ਮੀਟਰ, ਠੀਕ ਹੈ ਜੀ। 5 ਮੀਟਰ ਪਿਓਰ ਬਨਾਰਸੀ ਬਾਟਮ ਜੀ, ਚਨੌਨ ਦਾ ਦੁਪੱਟਾ ਬਹੁਤ ਪਿਆਰਾ। 3690 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਲਾਈਟ ਜਿਹਾ ਸ਼ੇਡ, ਜਿਵੇਂ ਆਪਣੀਆਂ ਕਿਸੇ ਆਂਟੀ ਨੇ ਵੇਅਰ ਕਰਨਾ ਹੋਵੇ, ਉਹਦੇ ਲਈ ਬਹੁਤ ਹੀ ਪਿਆਰਾ ਫੈਬਰਿਕ ਹੈ। ਫੈਬਰਿਕ ਹੈਗਾ ਇਹ ਜੀ ਬਹੁਤ ਜ਼ਿਆਦਾ ਸੋਹਣਾ, ਕਰੇਬ ਦਾ ਫੈਬਰਿਕ ਹੈ ਜੀ। ਹੈਵੀ ਵਰਕ ਹੋਇਆ ਵਾ, ਦਬਕਾ ਵਰਕ, ਸਲੀਵਸ ਤੇ ਵੀ ਬਾਟਮ ਤੇ ਵੀ ਹੈਂਡ ਵਰਕ ਮਿਲੂਗਾ। ਵਿਸਕੋਸ ਚਨੌਨ ਦੁਪੱਟਾ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 3690, 3690 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ, ਆਲ ਓਵਰ 5 ਮੀਟਰ ਦਾ ਪੂਰਾ ਤੁਹਾਨੂੰ ਬਿਊਟੀਫੁਲ ਕੱਪੜਾ ਮਿਲੂਗਾ ਜੀ। 5 ਮੀਟਰ ਦੀ ਕੱਟ ਹੈ ਜੀ, ਠੀਕ ਹੈ। 2.5 ਮੀਟਰ ਦਾ ਤੁਹਾਨੂੰ ਸ਼ਿਮਰ ਦਾ ਨਾਲ ਦੁਪੱਟਾ ਲਾਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ 1550। 1550 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਆ, ਉਹ ਵੀ ਘਰ ਬੈਠਿਆਂ ਨੂੰ ਵਿਦਆਊਟ ਸ਼ਿਪਿੰਗ ਜੀ। ਕੋਈ ਸ਼ਿਪਿੰਗ ਤੁਹਾਡੇ ਤੋਂ ਅਲੱਗ ਤੋਂ ਨਹੀਂ ਲਈ ਜਾਊਗੀ। ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ ਹੋਇਆ ਜੀ ਘੇਰੇ ਤੇ, ਬਹੁਤ ਸੋਹਣਾ ਦੁਪੱਟਾ ਡਿਜੀਟਲ ਪ੍ਰਿੰਟ ਹੈ ਜੀ। ਬਹੁਤ ਹੀ ਪਿਆਰਾ ਦੁਪੱਟਾ ਲਾਇਆ ਹੋਇਆ ਨਾਲ ਸ਼ਿਮਰ ਦੁਪੱਟਾ, ਸ਼ਿਮਰ ਦਾ ਦੁਪੱਟਾ ਹੈ ਜੀ। ਕਲਰ ਕੰਟਰਾਸਟ ਬਹੁਤ ਵਧੀਆ ਹੈ ਜੀ। ਜੇ ਤੁਸੀਂ ਇੱਕ ਵੀਡੀਓ 'ਚੋਂ ਸਾਤੇ ਚਾਰ ਸੂਟ ਇਕੱਠੇ ਬਾਏ ਕਰਦੇ ਆ ਜੀ, ਤੁਹਾਨੂੰ ਹੋਰ ਵੀ ਡਿਸਕਾਊਂਟ ਕਰਿਆ ਜਾਊਗਾ ਜੀ। ਬਹੁਤ ਹੀ ਪਿਆਰੇ ਸਰਦਾਰੀ ਕਲਰ ਹੈ, ਜਿਨ੍ਹਾਂ ਨੂੰ ਆਪਾਂ ਸਰਦਾਰੀ ਸੂਟ ਕਹਿੰਦੇ ਆ ਜੀ, ਉਹ ਸੂਟ ਹੈ ਜੀ। ਸ਼ਿਮਰ ਦਾ ਨਾਲ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਖੁੱਲ੍ਹਾ ਡੁੱਲਾ ਤੁਹਾਨੂੰ 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ। 2.5 ਮੀਟਰ ਦਾ ਪੂਰਾ ਖੁੱਲ੍ਹਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ। ਮਾਸਟਰਡ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ। ਕਈ ਮੇਰੀ ਭੈਣਾਂ ਦੀ ਡਿਮਾਂਡ ਸੀ ਫੁਲਕਾਰੀ ਸੂਟਾਂ ਦੀ, ਉਹਨਾਂ ਦੀ ਚੁਆਇਸ ਪੂਰੀ ਕਰਤੀ ਜੀ। ਬਹੁਤ ਹੀ ਪਿਆਰੇ ਫੁਲਕਾਰੀ ਡਿਜ਼ਾਈਨ ਸੂਟ ਬਣਾਇਆ ਜੀ। ਵਿਸਕੋਸ ਔਰਗੈਂਜਾ ਦੀ ਤੁਹਾਨੂੰ ਸ਼ਰਟ ਮਿਲੂਗੀ, ਫੁਲਕਾਰੀ ਡਿਜ਼ਾਈਨ ਬਣਿਆ ਹੋਇਆ ਘੇਰੇ ਤੇ, ਮਸਲੀਨ ਦੀ ਨਾਲ ਬਾਟਮ ਹੈ ਜੀ, ਔਰਗੈਂਜਾ ਦਾ ਦੁਪੱਟਾ ਹੈ ਜੀ। ਪ੍ਰਾਈਜ਼ ਹੈਗਾ ਓਨਲੀ 1350। 1350 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਰੈਡੀ ਕਰਕੇ ਦਿੱਤਾ ਇਹਨੇ ਜੀ। ਬਹੁਤ ਹੀ ਪਿਆਰਾ ਫੁਲਕਾਰੀ ਸਟਾਈਲ ਸੂਟ ਹੈ ਜੀ। ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰਿਓ, ਰੇਟ ਦੇ ਹਿਸਾਬ ਨਾਲ ਸੂਟ ਬਹੁਤ ਪਿਆਰਾ ਹੈ ਜੀ। ਔਰਗੈਂਜਾ ਦੀ ਸ਼ਰਟ ਹੈ ਜੀ, ਬਹੁਤ ਹੀ ਪਿਆਰਾ। ਘੇਰੇ ਤੇ ਵੀ ਤੁਹਾਨੂੰ ਵਰਕ ਮਿਲੂਗਾ, ਨੈਕ ਤੇ ਵੀ ਵਰਕ ਮਿਲੂਗਾ, ਬਾਟਮ ਤੇ ਵੀ ਵਰਕ ਮਿਲੂਗਾ। ਬਾਟਮ ਲਾਈ ਵੀ ਹੈ ਨਾਲ ਮਸਲੀਨ ਦੀ ਜੀ। ਦੁਪੱਟਾ ਹੈਗਾ ਜੀ ਇਹਦਾ ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ 1350। ਕਲਰ ਆਪਸ਼ਨ ਦੇਖ ਲਓ ਕਿੰਨੇ ਆ ਜੀ। 1350 ਵਿੱਚ ਤੁਹਾਨੂੰ ਇੰਨਾ ਹੈਵੀ ਵਰਕ ਕਰਕੇ ਦੇ ਰਹੇ ਆ। ਦੇਖੋ ਜੀ, ਫੰਕਸ਼ਨ ਵਾਲੇ ਸੂਟ ਆਪਾਂ ਇੱਕ ਵਾਰੀ ਪਾਉਂਦੇ ਆ, ਦੂਜੇ ਫੰਕਸ਼ਨ ਤੇ ਆਪਾਂ ਪਾਉਂਦੇ ਨਹੀਂ, ਕਹਿ ਦਿੰਦੇ ਇਹ ਮੈਂ ਪਹਿਲਾਂ ਪਾ ਲਿਆ। ਇਸ ਕਰਕੇ ਸੂਟ ਦੀ ਲੁੱਕ ਦੇਖਿਆ ਕਰੋ ਕਿੰਨੀ ਪਿਆਰੀ ਆ ਔਰ ਪੈਸੇ ਕਿੰਨੇ ਘੱਟ ਹੈ ਇਹਦੇ ਵਿੱਚ। ਤੁਸੀਂ ਇੱਕ ਦੋ ਵਿਆਹ ਦੇਖ ਲਏ ਤਾਂ ਸੂਟ ਦੇ ਪੈਸੇ ਪੂਰੇ ਆ ਜੀ। 1350 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਆ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਤੁਹਾਨੂੰ ਸੂਟ ਮਿਲੂਗਾ ਜੀ। ਪਿਓਰ ਕਰਸ਼ ਦਾ ਸੂਟ ਹੈ ਜੀ। ਪਿਓਰ ਕਰਸ਼ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਹੀ ਪਿਆਰੀ। ਵਰਕ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬਹੁਤ ਸਰਦਾਰੀ ਕਲਰ ਹੈ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ, ਹੈਂਡ ਵਰਕ ਹੋਇਆ ਵਾ, ਐਂਡ ਬੈਕ ਤੇ ਵੀ ਤੁਹਾਨੂੰ ਨੈਕ ਤੇ ਵਰਕ ਮਿਲੂਗਾ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਦੁਪੱਟੇ ਤੇ ਵੀ ਤੁਹਾਨੂੰ ਸਾਰੇ ਦੁਪੱਟੇ ਵਿੱਚ ਵਰਕ ਮਿਲੂਗਾ, ਲੈਸ ਦੀ ਫਿਨਿਸ਼ਿੰਗ ਤੇ। ਸੂਟ ਦਾ ਪ੍ਰਾਈਜ਼ ਹੈਗਾ 3350। ਗ੍ਰੀਨ ਕਲਰ ਦਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਸੂਟ ਹੈ ਜੀ। ਟੈਬੀ ਸਿਲਕ ਦਾ, ਫਰੰਟ ਤੇ ਹੈਵੀ ਵਰਕ ਹੋਇਆ ਵਾ, ਪਿੰਕ ਕਲਰ ਦਾ ਵਰਕ ਵਾਲਾ ਦੁਪੱਟਾ ਲਾਇਆ ਹੋਇਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2550। 2550 ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ। ਅਪਾੜਾ ਸਿਲਕ ਸੂਟ ਦਾ ਫੈਬਰਿਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਵਰਕ ਚੈੱਕ ਕਰੋ ਜੀ, ਕਿੰਨਾ ਪਿਆਰਾ। ਪਹਿਲਾਂ ਤੁਸੀਂ ਆਪਣੇ ਨੇੜੇ ਦੀ ਮਾਰਕੀਟ ਜਾਇਓ ਤੇ ਸੂਟ ਇਹ ਵਰਕ ਦਿਖਾਇਓ ਵੀ ਕਾਰੀਗਰ ਨੂੰ ਪੁੱਛਿਓ ਵੀ ਕਿੰਨੇ ਵਿੱਚ ਸੂਟ ਤਿਆਰ ਕਰੂਗਾ ਜੀ। ਜਿੰਨੇ ਵਿੱਚ ਉਹਨੇ ਤੁਹਾਡੇ ਵਰਕ ਦੇ ਪੈਸੇ ਲੈਣੇ ਆ, ਉਨੇ ਵਿੱਚ ਅਸੀਂ ਤੁਹਾਨੂੰ ਪੂਰਾ ਸੂਟ ਦੇ ਰਹੇ ਹਾਂ। ਬਾਟਮ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ, ਸਲੀਵਸ ਤੇ ਵੀ ਵਰਕ ਹੈ। ਸੂਟ ਦਾ ਪ੍ਰਾਈਜ਼ ਹੈਗਾ 4200 ਰੁਪਈਆ, 4200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਅਗਲੇ ਸੂਟ ਚੈੱਕ ਕਰੋ ਜੀ, ਸ਼ਿਮਰ ਟਿਸ਼ੂ ਦੀ ਤੁਹਾਨੂੰ ਸ਼ਰਟ ਮਿਲੂਗੀ, ਬਹੁਤ ਪਿਆਰੀ। ਘੇਰੇ ਤੇ ਤੇ ਬਾਜੂ ਤੇ ਤੁਹਾਨੂੰ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ ਜੀ। ਬਿਲਕੁਲ ਲਾਈਟ ਜਿਹਾ ਸੂਟ ਹੈ ਜੀ। ਕਈ ਮੇਰੀਆਂ ਭੈਣਾਂ ਲਾਈਟ ਵਰਕ ਦੇ ਸੂਟ ਪਾਉਣੇ ਪਸੰਦ ਕਰਦੀਆਂ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3550, 3550 ਸੂਟ ਦਾ ਪ੍ਰਾਈਜ਼ ਹੈ ਜੀ। ਜਿਹੜਾ ਨੰਬਰ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ ਜੀ, ਉਹ ਸਾਡਾ WhatsApp number ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਸ਼ਿਮਰ ਟਿਸ਼ੂ ਦੀ ਤੁਹਾਨੂੰ ਸਲਵਾਰ ਐਂਡ ਦੁਪੱਟਾ ਮਿਲੂਗਾ। ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਹੈ ਜੀ। ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਆ, ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਕਲਰ ਹੈ ਜੀ। 3550 ਸੂਟ ਦਾ ਪ੍ਰਾਈਜ਼ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਤੁਹਾਨੂੰ ਗੋਲਡਨ ਕਲਰ ਦਾ ਸੂਟ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ, ਬਹੁਤ ਬਹੁਤ ਜ਼ਿਆਦਾ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ 2995। ਕਈ ਵਾਰ ਹੁੰਦਾ ਨਾ ਗੋਲਡਨ ਜਿਹਾ ਸੂਟ ਪਾਉਣ ਨੂੰ ਮਨ ਕਰਦਾ ਹੁੰਦਾ, ਉਹਦੇ ਲਈ ਇਹ ਬਹੁਤ ਹੀ ਵਧੀਆ ਸੂਟ ਰੈਡੀ ਹੋਇਆ। ਸਿਰਫ ਨੈਕ ਤੇ ਤੁਹਾਨੂੰ ਵਰਕ ਮਿਲੂਗਾ, ਬਹੁਤ ਹੀ ਪਿਆਰਾ ਚੌਰਸ ਗਲਾ ਬਣਿਆ ਹੋਇਆ, ਸਿੰਪਲ ਤੇ ਸੋਬਰ ਸੂਟ। 2995 ਸੂਟ ਦਾ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਨੈਕ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ। ਕਲਰ ਦੇਖੋ ਕਿੰਨਾ ਪਿਆਰਾ ਹੈ ਜੀ, ਕਲਰ ਬਹੁਤ ਹੀ ਪਿਆਰਾ ਹੈ। ਦੁਪੱਟੇ ਨੂੰ ਲੈਸ ਦੀ ਫਿਨਿਸ਼ਿੰਗ ਅਤੇ ਫੁੱਲ ਦੁਪੱਟੇ ਵਿੱਚ ਤੁਹਾਨੂੰ ਵਰਕ ਦਿੱਤਾ ਗਿਆ ਜੀ। ਕਲਰ ਚੈੱਕ ਕਰੋ ਜੀ, ਲਾਈਟ ਜਿਹਾ ਫਰੋਜੀ ਕਲਰ ਹੈ ਜੀ, ਲਾਈਟ ਜਿਹਾ ਫਰੋਜੀ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 2495, 2495 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ ਜੀ। ਬਲੈਕ ਕਲਰ ਦੇਖੋ ਕਿੰਨਾ ਪਿਆਰਾ ਹੈ ਜੀ। ਜਿਹੜੀ ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਬਲੈਕ ਕਲਰ ਪਾਉਣ ਦੀ ਖੁਆਇਸ਼ ਹੈ। ਸੂਟ ਦੀ ਲੁੱਕ ਇੰਨੀ ਪਿਆਰੀ ਹੈ ਨਾ ਜੀ, ਬਹੁਤ ਜ਼ਿਆਦਾ ਸੋਹਣੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ। 5 ਮੀਟਰ ਦਾ ਸੂਟ ਮਿਲੂਗਾ, ਸਾਰੇ ਸੂਟ ਤੇ ਤੁਹਾਨੂੰ ਹੈਂਡ ਵਰਕ ਮਿਲੂਗਾ, ਬਹੁਤ ਹੀ ਪਿਆਰਾ। ਪਿਓਰ ਕਰੇਬ ਦੀ 5 ਮੀਟਰ ਦੀ ਕੱਟ ਮਿਲੂਗੀ ਜੀ। ਸੇਮ ਤੁਹਾਨੂੰ ਬਾਟਮ ਮਿਲੂਗੀ, ਦੁਪੱਟਾ ਪਿਓਰ ਚਨੌਨ ਦਾ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਜੀ 4350, 4350 ਸੂਟ ਦਾ ਪ੍ਰਾਈਜ਼ ਹੈ ਜੀ। ਦੁਪੱਟਾ ਚੈੱਕ ਕਰ ਲਓ ਜੀ, ਫੋਰ ਸਾਈਡ ਪੂਰਾ ਹੈਵੀ ਵਰਕ ਹੋਇਆ ਵਾ ਜੀ। 4350 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਕੋਈ ਵੀ ਰਹਿ ਨਾ ਜਾਵੇ। ਬਹੁਤ ਹੀ ਵਧੀਆ ਔਰ ਬਹੁਤ ਸੋਬਰ ਜਿਹਾ ਕਲਰ ਵਰਕ ਹੋਇਆ ਵਾ ਜੀ। ਕਲਰ ਦੇਖੋ, ਹਰੇਕ ਦੀ ਆਪਣੀ ਚੁਆਇਸ, ਲਾਈਟ ਡਾਰਕ ਡਾਰਕ ਹੀ ਕਲਰ ਰੱਖੇ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ 4350। 4350 ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਇੰਨਾ ਪਿਆਰਾ ਅਸੀਂ ਸੂਟ ਦੇ ਰਹੇ ਹਾਂ। ਪਿਓਰ ਕਰੇਬ ਫੈਬਰਿਕ ਹੈ ਜੀ। ਪੂਰਾ ਸੂਟ ਤੁਹਾਨੂੰ ਪਿਓਰ ਕਰੇਬ ਦਾ ਮਿਲੂਗਾ। ਦੁਪੱਟਾ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਲਓ ਜੀ। ਪੂਰਾ ਤੁਹਾਨੂੰ 2.5 ਮੀਟਰ ਦਾ ਖੁੱਲਾ ਡੁੱਲਾ ਚਨੌਨ ਦਾ ਦੁਪੱਟਾ ਮਿਲੂਗਾ ਜੀ। ਕਲਰ ਹੈਗਾ ਔਰੇਂਜ ਕਲਰ, ਬਹੁਤ ਹੀ ਪਿਆਰਾ, ਬਹੁਤ ਪਿਆਰਾ ਔਰੇਂਜ ਕਲਰ ਹੈ। ਅਗਲਾ ਸੂਟ ਚੈੱਕ ਕਰੋ ਜੀ। ਪਿਓਰ ਸ਼ਿਮਰ ਦੀ ਤੁਹਾਨੂੰ ਸ਼ਰਟ ਮਿਲੂਗੀ 2.5 ਮੀਟਰ ਦੀ, ਪੂਰਾ ਫੈਂਸੀ ਵਰਕ ਹੋਇਆ ਹੋਇਆ ਜੀ, ਹੈਵੀ ਸਲੀਵਸ ਹੈ। ਬਾਟਮ ਤੁਹਾਨੂੰ ਪਿਓਰ ਕਰੇਬ ਦੀ ਮਿਲੂਗੀ ਜੀ। ਦੁਪੱਟਾ ਤੁਹਾਨੂੰ ਪਿਓਰ ਸ਼ਿਮਰ ਦਾ ਮਿਲੂਗਾ। ਬਹੁਤ ਹੀ ਪਿਆਰਾ ਫੈਂਸੀ ਲੈਸ ਨਾਲ ਸੂਟ ਦੀ ਫਿਨਿਸ਼ਿੰਗ ਕਰੀ ਵੀ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ 4650। 4650 ਸੂਟ ਦਾ ਪ੍ਰਾਈਜ਼ ਹੈ ਜੀ। ਬਾਟਮ ਤੇ ਵੀ ਤੁਹਾਨੂੰ ਬਹੁਤ ਹੀ ਪਿਆਰਾ ਵਰਕ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ 4650। ਤੁਹਾਨੂੰ ਜੀ ਕਿਤੇ ਜਾਣ ਦੀ ਲੋੜ ਨਹੀਂ, ਸਿਰਫ ਤੁਸੀਂ ਵੀਡੀਓ ਦੇਖੋ ਤੇ ਆਪਣਾ ਸੂਟ ਬੁੱਕ ਕਰੋ। ਇੱਕ ਵਾਰ ਜ਼ਰੂਰ ਟਰਾਈ ਕਰਿਓ ਕਿ ਬਾਜ਼ਾਰ ਵਿੱਚ ਕੀ ਰੇਟ ਹੈ, ਸਾਡਾ ਕੀ ਰੇਟ ਹੈ। ਅਸੀਂ 202% ਗਾਰੰਟੀ ਦਿੰਦੇ ਹਾਂ ਕਿ ਬਾਜ਼ਾਰ ਨਾਲੋਂ ਰੇਟ ਸਾਡੇ ਕਿਤੇ ਘੱਟ ਹੁੰਦੇ ਆ ਜੀ। ਇਸ ਕਰਕੇ ਜ਼ਰੂਰ ਮੇਰੀਆਂ ਭੈਣਾਂ ਸੂਟ ਬਾਏ ਕਰਿਆ ਕਰੋ। ਅਗਲਾ ਸੂਟ ਚੈੱਕ ਕਰੋ ਜੀ। ਇਹ ਕਿਸੇ ਭੈਣ ਦਾ ਅਸੀਂ ਸੂਟ ਰੈਡੀ ਕਰਿਆ। ਬਹੁਤ ਹੀ ਪਿਆਰਾ ਸੂਟ ਦਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਤੇ ਨੈਕ ਤੇ ਵੀ ਵਰਕ ਹੋਇਆ, ਬਾਟਮ ਤੇ ਵੀ ਵਰਕ ਹੋਇਆ ਤੇ ਸਲੀਵਸ ਤੇ ਵੀ ਵਰਕ ਹੋਇਆ। ਦੁਪੱਟੇ ਨੂੰ ਬਹੁਤ ਪਿਆਰਾ ਕੰਟਰਾਸਟ ਲੈਸ ਲਾ ਕੇ ਗੋਟੇ ਦੀ ਬਹੁਤ ਸੋਹਣਾ ਦੁਪੱਟਾ ਰੈਡੀ ਕਰਿਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ 3195। 3195 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। Thank you so much video.
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਸੀਂ ਮੇਰੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਜੀ। ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੱਥ ਜੋੜ ਕੇ ਬਹੁਤ ਬਹੁਤ ਤੁਹਾਡਾ ਧੰਨਵਾਦ। ਇੱਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ ਤੇ ਸ਼ੇਅਰ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ। Thank you so much. ਇੱਦਾਂ ਦੇ ਸੂਟ ਰੈਡੀ ਕਰਵਾਉਣ ਲਈ ਕਲਰ ਤੁਸੀਂ ਆਪਣੀ ਚੋਇਸ ਦਾ ਦੱਸ ਕੇ ਵੀ ਸਾਤੋਂ ਆਪਣਾ ਸੂਟ ਰੈਡੀ ਕਰਵਾ ਸਕਦੇ ਆ। ਆਪਣਾ ਫੈਬਰਿਕ ਭੇਜ ਕੇ ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਆ। ਸਾਤੋਂ ਸੂਟ ਬਾਏ ਕਰਕੇ ਵੀ ਸੂਟ ਸਟਿਚਿੰਗ ਕਰਵਾ ਕੇ ਮੰਗਵਾ ਸਕਦੇ ਆ ਜੀ। Thank you so much, ਤੁਹਾਡਾ ਬਹੁਤ ਬਹੁਤ ਧੰਨਵਾਦ।